ਆਪਣੇ ਦੋਸਤਾਂ ਵਾਸਤੇ ਫਿਰ ਇੱਕ ਨਵਾਂ ਸਵਾਲ ਲੈ ਕੇ ਆਏ ਆਂ, ਠੀਕ ਹੈ ਜੀ। ਆਹ 10 ਦਾ ਦੁੱਪੜ ਆ, ਤੁਸੀਂ ਕੀ ਕਰਨਾ, ਇਹਦੇ ਵਿੱਚੋਂ ਸਿਰਫ ਦੋ ਸਟਿੱਕਾਂ ਹਿਲਾਉਣੀਆਂ ਵਾ, ਉਹਨਾਂ ਨੂੰ ਐਡਜਸਟ ਕਰਨਾ ਵਾ ਤੇ ਆਹ ਜਿਹੜਾ 10 ਦਾ ਦੁੱਪੜ ਇਹ ਬਾਹਰ ਕੱਢ ਦੇਣਾ ਵਾ ਤੁਸੀਂ ਇਹਦੇ ਤੋਂ। ਹਾਂਜੀ। ਤੇ ਬਣਿਆ ਵੀ ਇਦਾਂ ਦਾ ਇਸੇ ਸ਼ੇਪ ਦੇ ਵਿੱਚ ਬਣਿਆ ਰਹਿ ਜੇ, ਤੇ ਜਿਹੜਾ 10 ਵਾਲਾ ਦੁੱਪੜ ਉਹ ਬਾਹਰ ਨਿਕਲ ਜੇ।
ਠੀਕ ਹੈ।
ਇਹ ਤੁਹਾਡੇ ਵਾਸਤੇ ਸਵਾਲ ਹੈ।
ਠੀਕ ਹੈ ਬਾਬਾ ਜੀ।
ਤੇ ਤੀਲਾਂ ਦੋ ਲਾਉਣੀਆਂ।
ਦੋ ਤੀਲਾਂ ਲਾਉਣੀਆਂ ਏ।
ਤੀਲਾਂ ਸਿਰਫ ਦੋ ਲਾਉਣੀਆਂ।
ਇੱਧਰ ਆ ਜੇ, ਭਾਵੇਂ ਇੱਧਰ ਆ ਜੇ।
ਹਾਂ, ਇਹਨੂੰ ਜਿੱਥੇ ਮਰਜ਼ੀ ਬਾਹਰ ਕੱਢਣਾ ਆਪਾਂ ਇਹਨੂੰ।
ਠੀਕ ਹੈ।
ਤੇ ਤੀਲਾਂ ਸਿਰਫ ਦੋ ਲਾਉਣੀਆਂ ਵਾ। ਤੀਲਾਂ ਦੋ ਲਾਉਣੀਆਂ ਆਪਾਂ ਸਿਰਫ। ਦਿਮਾਗੀ ਕਸਰਤ ਕਰੋ। ਬਣਿਆ ਫੇਰ ਉਦਾਂ ਦਾ ਰਹਿ ਜਿਓ। ਕਰੋ ਟਰਾਈ।
ਨਹੀਂ।
ਦੋ ਤੀਲਾਂ ਤੁਸੀਂ ਲਾ ਲਈਆਂ ਵਾ।
ਹਾਂਜੀ।
ਦੋ ਤੀਲਾਂ ਲਾ ਲਈਆਂ ਤੁਸੀਂ, ਫੇਰ ਇਹਨੂੰ ਉੱਥੇ ਲੈ ਕੇ ਆਓ। ਬਹੁਤ ਵਧੀਆ ਸਵਾਲ ਆ ਇਹ, ਦਿਮਾਗੀ
ਕਿੱਦਾਂ ਬਾਬਾ ਜੀ ਹੋ ਸਕਦਾ? ਤੁਸੀਂ ਕਹਿਣ ਡਏ ਵੀ ਇਹ ਇੱਥੋਂ ਇੱਥੇ ਆਉਣਾ ਚਾਹੀਦਾ।
ਹਾਂ, ਆਉਣਾ ਚਾਹੀਦਾ ਇਹ। ਇਹ ਆਉਣਾ ਵਾ, ਦੁੱਪੜ ਨਹੀਂ ਲਾਉਣਾ।
ਜੀ।
ਸਿਰਫ ਦੋ ਸਟਿੱਕਾਂ ਲਾਉਣੀਆਂ, ਦੋਵਾਂ ਸਟਿੱਕਾਂ ਨੂੰ ਐਡਜਸਟ ਕਰਨਾ ਵਾ, ਇਹ 10 ਦਾ ਦੁੱਪੜ ਬਾਹਰ ਕੱਢ ਦੇਣਾ। ਬਣਨਾ ਵੀ ਹੈਗਾ ਇਹ।
ਜੀ।
ਬਣੂਗਾ ਜ਼ਰੂਰ ਇਹ। ਦਾ ਕੋਸ਼ਿਸ਼ ਕਰਨ, ਵੇਖੋ ਕੀ ਬਣਦਾ ਹੁਣ। ਹਿਲਾਉਣਾ ਦੋਵਾਂ ਨੂੰ ਹੀ ਆ।
ਜੀ, ਜੀ।
ਨਹੀਂ ਲੱਗਦਾ।
ਨਹੀਂ ਜੀ।
ਨਹੀਂ, ਦਿਮਾਗ 'ਚ ਨਹੀਂ ਆ ਰਿਹਾ।
ਨਹੀਂ ਜੀ।
ਆਪਾਂ ਤੁਹਾਨੂੰ ਕਰਕੇ ਵਿਖਾ ਦਈਏ।
ਜੀ ਬਾਬਾ ਜੀ।
ਸਟਿੱਕਾਂ ਲਾਵਾਂਗੇ ਦੋ।
ਹਾਂਜੀ।
ਤੇ 10 ਦੇ ਦੁੱਪੜ ਨੂੰ ਕੱਢ ਦਾਂਗੇ ਬਾਹਰ।
ਜੀ।
ਠੀਕ ਹੈ ਜੀ।
ਜੀ।
ਲਓ ਜੀ, ਹੁਣ ਆਪਾਂ ਆਹ ਸਟਿੱਕ ਹਿਲਾਵਾਂਗੇ।
ਜੀ।
ਠੀਕ ਹੈ ਜੀ। ਆਹ ਚੱਕੀ।
ਹਾਂਜੀ।
ਦੋ ਤੁਹਾਨੂੰ ਕਿਹਾ ਨਾ ਹਿਲਾਉਣ ਵਾਸਤੇ।
ਹਾਂਜੀ, ਦੋ।
ਸਿਰਫ ਆਪਾਂ ਦੋ ਹਿਲਾਉਣੀਆਂ ਵਾ।
ਜੀ।
ਠੀਕ ਹੈ ਜੀ।
ਵਾਹ ਜੀ ਵਾਹ।
ਦੋ ਸਟਿੱਕਾਂ ਹਿਲਾਈਆਂ ਵਾ ਤੇ ਦੁੱਪੜ ਆ ਗਿਆ ਬਾਹਰ।
ਠੀਕ ਹੈ।
ਬਾਕੀ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਹੋਰ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਫੋਲੋ ਕਰ ਲਓ। ਠੀਕ ਹੈ ਜੀ, ਧੰਨਵਾਦ ਦੋਸਤੋ।